ਹਾਂਜੀ ਦੋਸਤੋ, ਕੀ ਹਾਲ ਆ ਵੀਰੇ? ਵੀਰੇ, ਮੈਂ ਵੀਡੀਓ ਬਣਾਉਣ ਲੱਗਿਆ, ਪਹਿਲਾਂ ਤਾਂ ਮੈਨੂੰ ਹੁਣੇ ਮਾਫ ਕਰ ਦਿਓ, ਕਿਉਂਕਿ ਇਹਦੇ ਵਿੱਚ ਕੁਝ ਸ਼ਬਦ ਇਹੋ ਜਿਹੇ ਨੇ ਜਿਹੜੇ ਮੈਨੂੰ ਬੋਲਣੇ ਪੈਣੇ ਨੇ ਤੇ ਉਹਨਾਂ ਬੋਲਿਆਂ ਬਿਨਾਂ ਗੱਲ ਨਹੀਂ ਬਣਨੀ। ਕਾਰਨ ਕੀ ਆ, ਹੁਣੇ ਮਾਫੀ ਮੰਗ ਰਿਹਾ। ਪਹਿਲਾਂ ਹੀ ਵੀਡੀਓ ਜਿਹੜੀ ਬਣਾ ਰਿਹਾ ਉਹ ਕਿਸੇ ਲੌਂਡੇ ਦੇ ਪ੍ਰਤੀ ਹੈ। ਵੀਡੀਓ ਜਿਹੜੀ ਬਣਾ ਰਿਹਾ, ਸਟੂਲਾ ਜਿਹਨੂੰ ਕਹਿੰਦੇ ਨੇ, ਹਰਕਤਾਂ ਤੋਂ ਬਾਜ਼ ਨਹੀਂ ਆਉਂਦੇ ਹੈਗੇ ਇਹ। ਸਮਾਜ ਦੇ ਵਿੱਚ ਤੇ ਲੌਂਡੇ ਗੰਦ ਪਾ ਤਾਂ ਰਹੇ ਨੇ, ਜਿਹਨਾਂ ਨੂੰ ਢਿੱਲੇ ਕਲੱਚ ਕਹਿੰਦੇ ਆਪਾਂ, ਸਟੂਲੇ ਕਹਿੰਦੇ ਆ। ਇਹ ਕੁੱਤੇ ਆਪਦੇ ਘਰੇ ਵੀ ਨਹੀਂ ਹਟਦੇ। ਕਾਰਨ ਕੀ ਆ? ਜੁੱਤੀਆਂ ਖਾ ਖਾ ਢੀਠ ਹੋਏ ਹੁੰਦੇ ਨੇ ਇਹ। ਪੰਜਾਹ ਵਾਰ ਤਾਂ ਇਹਨਾਂ ਨੂੰ ਲੋਕਾਂ ਨੇ ਪਾਥੀਆਂ 'ਚ ਫੜਿਆ ਹੋਊ, ਹਰ ਹਰ 'ਚ ਫੜਿਆ ਹੋਊ। ਇਹਨਾਂ ਦੀਆਂ ਸੰਗਾਂ ਸ਼ਰਮਾਂ ਚੱਕੀਆਂ ਜਾਂਦੀਆਂ ਨੇ, ਇਹ ਪਿਓਰ ਚ ਲੌਂਡੇ ਬਣ ਜਾਂਦੇ ਨੇ। ਵੀਰੇ ਮਾਫ ਕਰ ਦਿਓ, ਮੈਂ ਸ਼ਬਦ ਵਰਤਣ ਨੂੰ ਮਜਬੂਰ ਆ। ਇਹ ਬੰਦੇ ਨੇ ਹਰਕਤ ਐਸੀ ਕੀਤੀ ਆ, ਕੋਈ ਢਿੱਲਾ ਕਲਾਚਾ ਤਰਨ ਸੰਗਰੂਰ ਜਾਣਦੇ ਹੋ ਤੁਸੀਂ ਤਾਂ। ਦੇਖਣ ਨੂੰ ਤੁਸੀਂ ਕਹੋਗੇ ਵੀ ਯਾਰ ਵੀ ਸੋਹਣਾ ਸੁਨੱਖਾ ਮਰਦ, ਹਰਕਤਾਂ ਨਹੀਂ ਮਰਦਾਂ ਵਾਲੀਆਂ, ਹਰਕਤਾਂ ਜਨਾਨੜੇ ਵਾਲੀਆਂ। ਪਰ ਜਿਹੜੀ ਤੁਹਾਨੂੰ ਵੀਡੀਓ ਦਿਖਾਉਣ ਜਾ ਰਿਹਾ, ਇਹ ਤਾਂ ਇਹ ਕੁੱਤੇ ਨੇ, ਜਨਾਨੜੇ ਨੇ, ਢਿੱਲੇ ਕਲੱਚ ਨੇ ਹੱਦਾਂ ਬੰਨਾਂ ਹੀ ਟੱਪ ਗਿਆ। ਸ਼ਰਮਾਂ ਤਾਂ ਪਹਿਲਾਂ ਹੀ ਲਾਹੀਆਂ ਵੀ ਆਂਦੀ, ਹੁਣ ਤਾਂ ਸ਼ਰਮਾਂ ਲਾਹ ਕੇ ਵੇਚ ਵੱਟਤੀਆਂ ਕੁੱਤੇ ਨੇ। ਇਹ ਮੈਂ ਕੀ ਕਹਾਂ, ਇਹ ਕੁੱਤਾ ਆਪਦੀ ਮਾਂ ਨੂੰ ਜੋ ਸ਼ਬਦ ਬੋਲ ਰਿਹਾ, ਮਾਂ ਨੂੰ ਤਾਂ ਸ਼ਬਦ ਬੋਲ ਰਿਹਾ, ਵਿੱਚ ਸੰਗਤ ਦਾ ਜ਼ਿਕਰ ਵੀ ਕਰ ਰਿਹਾ। ਜਿਹੜੀ ਸੰਗਤ ਅੰਮ੍ਰਿਤ ਵੇਲੇ ਗੁਰਦੁਆਰਾ ਸਾਹਿਬ ਜਾਂਦੀ ਆ, ਉਹਦਾ ਵੀ ਵਿੱਚ ਜ਼ਿਕਰ ਕਰ ਰਿਹਾ। ਕਿਉਂ ਮੈਂ ਕਹਿ ਰਿਹਾ ਸੰਗਤ ਗੁਰੂ ਰੂਪ ਹੁੰਦੀ ਆ? ਇਹ ਕੁੱਤੇ ਨੇ ਉਹ ਵੀ ਨਹੀਂ ਬਖਸ਼ੀ, ਮਾਂ ਨੂੰ ਵੀ ਨਹੀਂ ਬਖਸ਼ਿਆ, ਕੁੱਤੇ ਨੇ ਦੁੱਧ ਨੂੰ ਲਾਜ ਲਾਤੀ। ਪਹਿਲਾਂ ਵੀਡੀਓ ਦੇਖੋ, ਬਾਕੀ ਗੱਲ ਬਾਅਦ ਚ ਕਰਦੇ ਆ। ਆਹ ਦੇਖੋ ਪਹਿਲਾਂ।
ਉੱਠ ਨੀ ਮੰਮੀਏ ਸੁੱਤੀਏ ਨੀ, ਚੱਕ ਚਾਹ ਦੀ ਬਾਟੀ। ਸਾਰਾ ਪਿੰਡ ਗਿਆ ਗੁਰੂ ਘਰੇ ਨੀ, ਤੇਰੀ ਬੁੰਡ ਨੀ ਪਾਟੀ। ਚਾਹ ਪੀ ਲੈ ਨੀ ਬੁੜੀਏ, ਚਾਹ ਪੀ ਲੈ। ਹੈਂ?
ਸੁਣ ਲਈ ਵੀਰੇ ਵੀਡੀਓ? ਵੀਰੇ ਮੈਨੂੰ ਬਣਾਉਣੀ ਪਈ ਸੀ ਤੇ ਮੈਨੂੰ ਸ਼ਬਦ ਬੋਲਣੇ ਪੈਣੇ ਨੇ, ਕਿਉਂਕਿ ਇੰਨੀ ਕੁ ਚੌਤੋਂ ਕਰੇ ਬਿਨਾਂ ਚਲ ਸਮਝ ਲਾਂ ਤਾਂ ਇਹਨਾਂ ਨੇ ਹੈ ਹੀ ਨਹੀਂ। ਖੈਰ, ਇਹ ਕੁੱਤੇ ਦੇ ਹੱਡ ਹੁੰਦੇ ਨੇ, ਬੀ ਇਹੋ ਜਿਹੇ ਹੁੰਦੇ ਨੇ, ਇੱਕ ਬੀ ਹੁੰਦੇ ਨੇ। ਹੈਂ, ਮਾਂ ਦੇ ਦੁੱਧ ਨੂੰ ਤੂੰ ਲਾਜ ਲਾਤੀ ਲੌਂਡਿਆ, ਢਿੱਲੇ ਕਲੱਚਾ, ਬਾਅਦ 'ਚ ਕਿਵੇਂ ਐ ਹੱਸਦਾ ਉਹ। ਤੂੰ ਸ਼ਰਮ ਕਰ ਮਾੜੀ ਮੋਟੀ, ਉਹ ਤੂੰ ਹੈਂ ਦੁੱਧ ਨੂੰ ਲਾਜ ਲਾਤੀ। ਮੈਨੂੰ ਐਂ ਤੀ ਵੀ ਚੱਲ ਬਾਹਰ ਤਾਂ ਜਿਹੜੇ ਤੂੰ ਢਿੱਲਾ ਕਲੱਚ ਹੈਗਾ ਹੈਗਾ, ਬਾਹਰ ਤਾਂ ਜਿਹੜੀ ਹੇਤੀ ਮਰਾਉਂਦਾ, ਗਰੀਸ ਕਰਵਾਉਣਾ ਕਰਵਾਉਣਾ, ਕਮ ਸੇ ਕਮ ਚਲੋ ਮਾਂ ਪਿਓ ਦੀ ਤਾਂ ਇੱਜ਼ਤ ਕਰਦਾ ਹੋਵੇਗਾ।
ਜਮੇ ਸ਼ਰਮ ਚੱਕਦੀ। ਕਹਿੰਦਾ ਉੱਠ ਨੀ ਬੁੜੀਏ ਸੁੱਤੀਏ, ਚੱਕ ਚਾਹ ਦੀ ਬਾਟੀ। ਹੈਂ, ਤੂੰ ਇਹ ਕਹਿਣਾ ਦੀ ਉੱਠ ਨੀ ਬੁੜੀਏ ਸੁੱਤੀਏ, ਚੱਕ ਚਾਹ ਦੀ ਬਾਟੀ, ਆਹ ਲੈ ਸੂਈ ਧਾਗਾ ਸਿਉਂਦੇ ਮੇਰੀ ਪਈ ਆ ਪਾਟੀ। ਕੁੱਤਾ ਨਾ ਹੋਵੇ। ਉਹ ਵਿਚਾਰੀ ਸਿਆਣੀ ਬਿਆਣੀ ਨੂੰ ਤੂੰ ਹੈਂ ਦੁਰ ਫਿੱਟੇ ਮੂੰਹ ਤੇਰਾ। ਉਹ ਤਾਂ ਵਿਚਾਰੀ ਪਹਿਲਾਂ ਹੀ ਪਿੱਟਦੀ ਹੋਊਗੀ ਵੀ ਕਿੱਥੇ ਮੇਰੇ ਕਬੀਰ ਜੰਮ ਪਿਆ। ਹੈਂ ਵੀਰੇ, ਤੁਸੀਂ ਸਾਰੇ ਜਾਣੇ ਕਮੈਂਟ ਕਰਕੇ ਦੱਸਿਓ, ਤੁਹਾਡੇ ਸਭ ਦੇ ਸਾਹਮਣੇ ਉਜਾਗਰ ਕੀਤਾ ਇਹ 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 ਲੌਂਡਾ ਆਹ ਹਰਕਤਾਂ ਕਰਦਾ। ਠੀਕ ਆ, ਇਹਨੂੰ ਨੱਚਣ ਦਾ ਸ਼ੌਂਕ ਦੀ, ਢਿੱਲਾ ਕਲੱਚ ਦੀ, ਇਹ ਗਰੀਸ ਕਰਵਾਉਂਦਾ ਆਪਦੇ ਆਪ ਨੂੰ, ਲੱਕ ਮਾਰਦਾ। ਉਹ ਵੀਡੀਓ ਚੱਲ ਗਈਆਂ ਯਾਰ, ਤੂੰ ਕੋਈ ਦਿੱਕਤ ਨਹੀਂ, ਤੂੰ ਨਹੀਂ ਹਟਦਾ ਨਾ ਹਟ, ਤੂੰ ਉਹਨੂੰ ਸਿਆਣੀ ਬਿਆਣੀ ਨੂੰ ਮਾਤਾ ਨੂੰ ਤਾਂ ਇਹ ਕੁਛ ਬੋਲ। ਮਾਂ ਚਾਹੇ ਕਿਸੇ ਦੀ ਵੀ ਆ ਵੀਰੇ, ਮਾਂ ਮਾਂ ਹੀ ਹੁੰਦੀ ਆ, ਠੀਕ ਆ। ਮਾਂ ਤੋਂ ਬਿਨਾਂ ਗਾਹਾਂ ਇਹ ਗੁਰੂ ਰੂਪ ਸਾਧ ਸੰਗਤ ਜੀ ਬਾਰੇ ਵੀ ਕੀ ਬੋਲਿਆ ਹੈ ਇਹਨੇ, ਨਾਲ ਗੁਰੂ ਰੂਪ ਸੰਗਤ ਨੂੰ ਵਿੱਚ ਲੈ ਲਿਆ ਨਾਲ। ਬਾਅਦ ਚ ਵੀਡੀਓ ਦੇ ਐਂਡ ਚ ਬੂਥਾ ਤੂੰ ਕਿਵੇਂ, ਤੁਸੀਂ ਯਾਰ ਕਿਵੇਂ ਮੂੰਹ ਦਿਖਾ ਦਿੰਦੇ ਹੋ? ਤੁਹਾਡੇ ਜਵਾਕ ਉਹਨਾਂ ਨੂੰ ਵਿਚਾਰਿਆਂ ਨੂੰ, ਬੱਚਿਆਂ ਨੂੰ ਕੋਈ ਟੀਚਰਾਂ ਨਹੀਂ ਕਰਦਾ ਸਕੂਲ ਗਿਆ ਨੂੰ ਵੀ ਤੇਰਾ ਬਾਪ ਢਿੱਲਾ ਕਲੱਚਾ, ਵੀ ਤੇਰਾ ਬਾਪ ਗਰੀਸ ਕਰਾਉਂਦਾ ਰੋਜ਼। ਉਹ ਵਿਚਾਰੇ ਯਾਰ ਕਿੰਨੇ ਦੁਖੀ ਹੁੰਦੇ ਹੋਣਗੇ ਨਿਆਣੇ ਤੁਹਾਡੇ, ਤੁਹਾਡੇ ਕੋਈ ਰਿਸ਼ਤੇਦਾਰ, ਤੇਰਾ ਨਾਨਕਿਆਂ ਨੂੰ ਕਿੰਨਾ ਦੁੱਖ ਲੱਗੂ ਹੈਂ। ਵੀਰੇ ਮੈਂ ਇਹ ਵੀਡੀਓ 'ਚ ਬਹੁਤ ਕੁਛ ਗੰਦੇ ਸਭ ਸ਼ਬਦ ਬੋਲਿਆ, ਮਾਫ ਕਰ ਦਿਓ, ਬੋਲਣੇ ਪਏ ਇਸ ਘੋੜੇ ਦੀ ਹਰਕਤ ਉਜਾਗਰ ਕਰਨ ਲਈ। ਕਮੈਂਟਾਂ 'ਚ ਇਹਦਾ ਪੂਰਾ ਮਾਣ ਤਾਣ ਕਰਿਓ ਵੀਰੇ, ਲਿਹਾਜ਼ ਨਾ ਰੱਖਿਓ। ਬਣਦਾ ਤੇਲ ਦਿਓ ਇਹਨੂੰ, ਇਹਦੀ ਕਰ ਦਿਓ ਸਰਵਿਸ ਪ੍ਰੋਪਰ। ਵੈਸੇ ਤਾਂ ਇਹਨੂੰ ਫਰਕ ਕੋਈ ਨਹੀਂ ਪੈਣਾ, ਪਰ ਆਪਾਂ ਤਾਂ ਆਪਦਾ ਫਰਜ਼ ਨਿਭਾਈਏ। ਹੁਣ ਵੱਧ ਤੋਂ ਵੱਧ ਸ਼ੇਅਰ ਕਰਨ ਨੂੰ ਵੀ ਨਹੀਂ ਕਹਿ ਸਕਦਾ ਯਾਰ, ਕੁੱਤੇ ਨੇ ਕੰਮੇ ਇਹੋ ਜਿਹਾ ਕੀਤਾ। ਨਾਲ ਸਾਡੀ ਸਾਡੀ ਮਾਤਾ ਦੀ ਵੀ ਉਹ ਆ, ਮਾਂ ਤਾਂ ਚਾਹੇ ਇਹਦੀ ਆ ਚਾਹੇ ਉਹ ਤਾਂ ਮਾਂ ਤਾਂ ਆਪਣੀ ਮਾਂ ਆ ਵਿਚਾਰੀ, ਠੀਕ ਆ ਕਿ ਨਹੀਂ? ਸ਼ਰਮ ਕਰੋ ਲੌਂਡਿਆ, ਸ਼ਰਮ ਕਰੋ ਘੋੜਿਆ, ਢਿੱਲੇ ਕਲੱਚਾ। ਤੂੰ ਗਰੀਸ ਕਰਵਾਉਣਾ ਕਰਵਾਈ ਜਾ, ਤੂੰ ਮਾਤਾ ਨੂੰ ਕਾਹਦੇ ਵਿੱਚ ਜ਼ਿਕਰ ਪਾਉਣਾ ਹੈ? ਠੀਕ ਆ ਵੀਰੇ, ਆਪਦਾ ਫਰਜ਼ ਨਿਭਾਓ ਜੀ, ਧੰਨਵਾਦ।